ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਹੜੇ ਕਿਸੇ ਕਾਸੇ ਦੀ ਮਰਜ਼ੀ ਐਡ ਕਰਾ ਲਓ, ਆਪਣੇ ਪਸ਼ੂਆਂ ਦੀ ਕਰਾ ਲਓ, ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਨੰਬਰ ਚੱਲੀ ਜਾਂਦਾ ਉੱਤੇ। ਤੇ ਆਪਾਂ ਲੈ ਕੇ ਆਏ ਤਿੰਨ ਚਾਰ ਟਰਾਲੇ ਅੱਡੋ ਅੱਡ ਏਰੀਆ ਚੋਂ। ਨਾਲੇ ਟਰਾਲੇ ਵਾਲੇ ਦਾ ਨੰਬਰ ਪਿੱਛੇ ਹੁੰਦਾ, ਮੁੱਢ 'ਚ ਨੰਬਰ ਮੇਰਾ ਹੁੰਦਾ। Video like, share, comment, channel follow ਕਰ ਦਿਓ। ਆਹ ਹੈਗਾ 16/7 ਟਰਾਲਾ, ਏਰੀਆ ਫਗਵਾੜਾ। ਫਗਵਾੜੇ ਏਰੀਏ 'ਚ ਖੜ੍ਹਾ, ਬਿਲਕੁਲ ਨਵਾਂ ਟਰਾਲਾ, ਪੂਰਾ ਭਾਰਾ ਟਰਾਲਾ ਤੇ 6 mm ਦੀ ਫਰਸ਼ ਥੱਲੇ ਵਾਲੀ ਆ, ਸਾਈਡ ਵਾਲੀ 10 ਗੇਜ ਦੀ, ਡਬਲ ਜੈਕ 'ਚ ਆ। 10 ਇੰਚੀ ਚਾਸੀ ਤੇ ਦੂਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ। ਪਿਓਰ ਟਾਟਾ ਸੇਲ ਦਾ ਟਰਾਲਾ ਇਹ, 34 ਕੁਇੰਟਲ ਦਾ ਟਰਾਲਾ, 16/7 ਡਬਲ ਜੈਕ 'ਚ ਟਰਾਲਾ, ਆਪਣੇ ਬਜਰੀ ਤੇ ਚਲਾਓ, ਆਪਣੇ ਰੇਤੇ ਤੇ ਚਲਾਓ, ਫੁੱਲ ਗਰੰਟੀ ਆ ਵੀਰ ਦੀ। ਦੋ ਪਾਰਟ ਤੇ ਦੋ ਪਾਸਿਓਂ ਡਾਲਾ ਖੁੱਲ੍ਹਦਾ, ਡਾਲੇ ਨੂੰ ਕਲੱਚ ਵੀ ਲੱਗੇ, ਬੇਲਚੇ ਵੀ ਲੱਗੇ, ਵੀਲ ਕਵਰ ਵੀ ਲੱਗੇ ਆ। ਫੁੱਲ ਮੋਡੀਫਾਈ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਏਰੀਏ ਫਗਵਾੜੇ ਦੇ ਵਿੱਚ ਖੜ੍ਹਾ। 10 ਨੜੀ ਹੱਬ ਆ, 22 24 ਦੇ ਬੈਰਿੰਗ, ਰੇਲ ਦਾ ਹਿੱਸਾ, 3 ਫੁੱਟ ਬੈੱਡ, ਲੇਜ਼ਰ ਕੱਟ ਦਾ ਤੇ ਟਰਾਲੇ ਦਾ ਖੜਾਵਾ ਵੇਖ ਸਕਦੇ, ਪੂਰਾ ਭਾਰਾ ਟਰਾਲਾ। ਇਹਦਾ ਰੇਟ ਫੋਨ ਤੇ ਕਰ ਸਕਦੇ ਆ। ਏਰੀਆ ਫਗਵਾੜਾ ਤੇ ਲੇਜ਼ਰ ਕੱਟ ਦਾ 3 ਫੁੱਟ ਬੈੱਡ ਬਣਿਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਫੋਨ ਤੇ, ਏਰੀਆ ਫਗਵਾੜਾ, ਸਾਰੀ ਜਾਣਕਾਰੀ ਫੋਨ। ਅੱਗੇ ਆ ਗਿਆ 15/7 ਦਾ ਟਰਾਲਾ, 2024 ਮਾਡਲ ਆ, ਫੁੱਲ ਭਾਰਾ ਟਰਾਲਾ, 10 ਇੰਚੀ ਚਾਸੀ ਚ ਆ, ਬਗੈਰ ਜੈਕ ਤੋਂ ਟਰਾਲਾ ਇਹ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਕਾਦੀਆਂ ਸ਼ਹਿਰ 'ਚ ਖੜ੍ਹਾ ਇਹ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਕਾਦੀਆਂ 'ਚ ਖੜ੍ਹਾ ਇਹ। 10 ਇੰਚੀ ਚਾਸੀ 'ਚ ਆ ਇਹ, ਰੇਲ ਦੇ ਹਿੱਸੇ 'ਚ ਆ ਤੇ 20 22 ਦੇ ਬੈਰਿੰਗਾਂ 'ਚ ਆ, 10 ਨੜੀ ਹੱਬ ਆ ਤੇ 56 ਇੰਚ ਮੱਛੀ ਹੁੱਕ ਆ, 15 ਫੁੱਟ ਲੰਮਾ, 7 ਫੁੱਟ ਚੌੜਾ, 3 ਫੁੱਟ ਬੈੱਡ ਪੱਤੀ ਵਾਲਾ, 2 ਫੁੱਟ ਵਾੜ, ਫੁੱਲ ਭਾਰਾ ਟਰਾਲਾ ਕਿ ਫੁੱਲ ਗਰੰਟੀ ਆ ਵੀਰ ਦੀ। ਲਾਈਟਾਂ ਸ਼ਾਈਟਾਂ ਲੱਗੀਆਂ, ਪੂਰਾ ਵਧੀਆ ਟਰਾਲਾ ਤੇ ਰੇਟ ਹੈਗਾ ਟਰਾਲੇ ਦਾ 2,20,000। ਕਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, 2 ਲੱਖ ਤੇ 10,000 ਦਾ ਟਰਾਲਾ ਦੇ ਦੇਣਗੇ। ਹੋਰ ਵੀ ਤੁਹਾਡਾ ਮਾਣ ਤਾਣ ਕਰਨਗੇ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਜ਼ਿਲ੍ਹਾ ਗੁਰਦਾਸਪੁਰ, ਕਾਦੀਆਂ ਸ਼ਹਿਰ ਦੇ ਵਿੱਚ ਖੜ੍ਹਾ ਇਹ, ਸਾਰੀ ਜਾਣਕਾਰੀ ਫੋਨ ਲਾ ਕੇ। ਫੁੱਲ ਭਾਰਾ ਟਰਾਲਾ 15/7 ਦਾ, 10 ਇੰਚੀ ਚਾਸੀ ਚ।
ਆ ਲਹਿਰਾ ਗਾਗਾ ਟਰਾਲੀ ਖੜੀ ਆ, ਜ਼ਿਲ੍ਹਾ ਬਠਿੰਡਾ। 11 ਫੁੱਟ ਲੰਮੀ ਆ, 6.5 ਫੁੱਟ ਚੌੜੀ ਆ, ਡਬਲ ਟਾਇਰ ਆ, ਚਾਰ ਜੋੜਾ ਚੜਿਆ ਵਾ। ਤੇ ਕਿਸੇ ਵੀ ਵੀਰ ਭਾਈ ਨੇ ਲੈਣੀਆਂ ਵੀ ਤਾਂ ਸੰਪਰਕ ਦੇ। ਟਰਾਲੀ ਦਾ ਬੈੱਡ ਵਿੱਚ ਪਿਆ ਤੇ 3 2.5 ਫੁੱਟਾ ਬੈੱਡ ਆ, ਜੈਕ ਲੱਗਿਆ ਵਾ, 10 ਇੰਚੀ ਚਾਸੀ ਚ ਆ, 5 ਇੰਚੀ ਹਿੱਸਾ ਇਹਦਾ। ਚੰਗੇ ਟਾਇਰ ਆ, 70 80 ਪੈਸੇ। ਕਿਸੇ ਵੀ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਸਕਦੇ ਆ, ਲਹਿਰਾ ਗਾਗਾ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਪੂਰੀ ਭਾਰੀ ਟਰਾਲੀ ਬਣੀ ਜੈਕ ਵਾਲੀ, ਰੇਤੇ ਤੇ ਚਲਾਓ ਭਰਾ ਦੀ। ਇਹਦਾ ਰੇਟ ਹੈਗਾ 1,25,000 ਰੁਪਈਆ। ਤੇ ਸਾਰੀ ਜਾਣਕਾਰੀ ਫੋਨ ਲਾ ਕੇ। Video like, share, comment, channel follow ਕਰਿਓ। ਮਿਲਾਂਗੇ ਨਵੀਂ ਵੀਡੀਓ ਨਾਲ ਸਵੇਰੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।